ਕੇਰਲਾ ਚ ਆਏ ਹੋਏ ਆ। ਇੱਥੇ ਅੱਜ ਬਹੁਤ ਸਾਰੀਆਂ ਮੀਟਿੰਗ ਨੇ, ਅੱਗੇ ਵੀ ਮੀਟਿੰਗਸ ਹੈਗੀਆਂ ਨੇ। ਔਰ ਜਿਵੇਂ Global Warming ਵੱਧ ਰਹੀ ਹੈਗੀ ਆ, ਮਾਰਚ ਦਾ ਮਹੀਨਾ ਜੋ ਦਾ ਸਭ ਤੋਂ ਜ਼ਿਆਦਾ ਤਾਪਮਾਨ ਰਿਹਾ ਔਰ ਇੰਡੀਆ ਦੇ ਵਿੱਚ ਵੀ ਬਹੁਤ ਸਾਰੀ ਗਰਮੀ ਹੁਣ ਪੈਣ ਵਾਲੀ ਹੈਗੀ ਆ। ਇਸ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵ ਕਿਸਾਨਾਂ ਤੇ ਪੈਣਾ। ਅੱਜ ਸਾਡੀਆਂ ਫਸਲਾਂ ਅਸਮਾਨ ਥੱਲੇ ਆ, ਜਾਂ ਤਾਂ ਜ਼ਿਆਦਾ ਮੀਂਹ ਪਊਗਾ, ਜਾਂ ਸੋਕਾ ਪੈ ਜਾਊਗਾ, ਜਾਂ ਹਨੇਰੀ ਝੱਖੜ ਆਉਣਗੇ, ਸਾਡਾ ਨੁਕਸਾਨ ਸਭ ਤੋਂ ਵੱਧ ਹੋਣਾ। ਤਾਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਸੇ ਕਰਕੇ ਆਪਣੀ ਮੰਗ ਰੱਖੀ ਸੀਗੀ ਉਹਨਾਂ ਸਾਹਮਣੇ ਵੀ ਸਾਨੂੰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਕਰਕੇ ਦੇਵੇ। ਔਰ ਜਿਵੇਂ ਅਸੀਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਵੀ 13-14 ਨੂੰ ਕਹਿੰਦੇ ਬਰਸਾਤ ਹੋਣ ਦੀ ਸੰਭਾਵਨਾ ਵਾ, ਤੇ ਇਸ ਕਰਕੇ ਅਸੀਂ ਉੱਤਰ ਭਾਰਤ ਦੇ ਵਿੱਚ ਕਣਕ ਦੀ ਵਾਢੀ ਹੈਗੀ ਆ, ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਪਹਿਲੋਂ ਮੰਡੀਆਂ ਦੇ ਵਿੱਚ ਸਾਡੀ ਕਣਕ ਨਾ ਖਰਾਬ ਹੋ ਜਾਏ, ਉਹ ਰੋਲ ਨਾ ਦਿਓ, ਉਹਦਾ ਪ੍ਰਬੰਧ ਕਰੋ ਔਰ ਜਾਂ ਜੋ ਅਸੀਂ ਮੌਸਮ ਦੀ ਮਾਰ ਤੋਂ ਬਚ ਸਕੀਏ। ਇਹਦੇ ਨਾਲ ਦੀ ਨਾਲ ਜਿਵੇਂ ਐਮਜ਼ੋਨ ਜੰਗਲ ਨੇ ਵੀ ਰੁੱਖ ਵੱਧ ਲੱਗਣ, ਸਾਡਾ ਤਾਪਮਾਨ ਨਾ ਵਧੇ, ਤਾਂ ਉਹ ਜੋ ਅਸੀਂ ਜਿਵੇਂ ਪੰਜਾਬ 'ਚ ਅਸੀਂ ਪਾਪੂਲਰ ਆ, ਸਫੈਦਾ ਵਾ, ਜਿਹੜੀ ਫੋਰੈਸਟ ਦੇ ਵਿੱਚ ਖੇਤੀ ਕਰਦੇ ਨੇ ਕਿਸਾਨ, ਉਹਨਾਂ ਦੀ ਮੰਡੀ ਹੋਵੇ, ਉਹਨਾਂ ਨੂੰ ਲਾਹੇਵੰਦਾ ਭਾਅ ਦਿੱਤਾ ਜਾਵੇ। ਜਿਹੜੇ ਵੀ ਅਸੀਂ ਪੇੜ ਪੌਦੇ ਉਗਾਉਂਦੇ ਆ, ਤਾਂ ਮੈਨੂੰ ਲੱਗਦਾ ਜੰਗਲ ਹੇਠ ਰਕਬਾ ਵੀ ਵਧੂਗਾ, ਸਾਡੀ ਆਮਦਨ ਵੀ ਵਧੂਗੀ ਤੇ ਇਹ ਜਿਹੜਾ ਸੰਕਟ ਆ ਇਹ ਵੀ ਹੱਲ ਕਰਨ 'ਚ ਅਸੀਂ ਕਾਮਯਾਬ ਹੋਵਾਂਗੇ। ਕੇਰਲਾ 'ਚ ਆਏ ਹੋਏ ਆ। ਇੱਥੇ ਅੱਜ ਬਹੁਤ ਸਾਰੀਆਂ ਮੀਟਿੰਗ ਨੇ, ਅੱਗੇ ਵੀ ਮੀਟਿੰਗਸ ਹੈਗੀਆਂ ਨੇ। ਔਰ ਜਿਵੇਂ Global Warming ਵੱਧ ਰਹੀ ਹੈਗੀ ਆ, ਮਾਰਚ ਦਾ ਮਹੀਨਾ ਜੋ ਦਾ ਸਭ ਤੋਂ ਜ਼ਿਆਦਾ ਤਾਪਮਾਨ ਰਿਹਾ ਔਰ ਇੰਡੀਆ ਦੇ ਵਿੱਚ ਵੀ ਬਹੁਤ ਸਾਰੀ ਗਰਮੀ ਹੁਣ ਪੈਣ ਵਾਲੀ ਹੈਗੀ ਆ। ਇਸ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵ ਕਿਸਾਨਾਂ ਤੇ ਪੈਣਾ। ਅੱਜ ਸਾਡੀਆਂ ਫਸਲਾਂ ਅਸਮਾਨ ਥੱਲੇ ਆ, ਜਾਂ ਤਾਂ ਜ਼ਿਆਦਾ ਮੀਂਹ ਪਊਗਾ, ਜਾਂ ਸੋਕਾ ਪੈ ਜਾਊਗਾ, ਜਾਂ ਹਨੇਰੀ ਝੱਖੜ ਆਉਣਗੇ, ਸਾਡਾ ਨੁਕਸਾਨ ਸਭ ਤੋਂ ਵੱਧ ਹੋਣਾ। ਤਾਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਸੇ ਕਰਕੇ ਆਪਣੀ ਮੰਗ ਰੱਖੀ ਸੀਗੀ ਉਹਨਾਂ ਸਾਹਮਣੇ ਵੀ ਸਾਨੂੰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਕਰਕੇ ਦੇਵੇ। ਔਰ ਜਿਵੇਂ ਅਸੀਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਵੀ 13-14 ਨੂੰ ਕਹਿੰਦੇ ਬਰਸਾਤ ਹੋਣ ਦੀ ਸੰਭਾਵਨਾ ਵਾ, ਤੇ ਇਸ ਕਰਕੇ ਅਸੀਂ ਉੱਤਰ ਭਾਰਤ ਦੇ ਵਿੱਚ ਕਣਕ ਦੀ ਵਾਢੀ ਹੈਗੀ ਆ, ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਪਹਿਲੋਂ ਮੰਡੀਆਂ ਦੇ ਵਿੱਚ ਸਾਡੀ ਕਣਕ ਨਾ ਖਰਾਬ ਹੋ ਜਾਏ, ਉਹ ਰੋਲ ਨਾ ਦਿਓ, ਉਹਦਾ ਪ੍ਰਬੰਧ ਕਰੋ ਔਰ ਜਾਂ ਜੋ ਅਸੀਂ ਮੌਸਮ ਦੀ ਮਾਰ ਤੋਂ ਬਚ ਸਕੀਏ। ਇਹਦੇ ਨਾਲ ਦੀ ਨਾਲ ਜਿਵੇਂ ਐਮਜ਼ੋਨ ਜੰਗਲ ਨੇ ਵੀ ਰੁੱਖ ਵੱਧ ਲੱਗਣ, ਸਾਡਾ ਤਾਪਮਾਨ ਨਾ ਵਧੇ, ਤਾਂ ਉਹ ਜੋ ਅਸੀਂ ਜਿਵੇਂ ਪੰਜਾਬ 'ਚ ਅਸੀਂ ਪਾਪੂਲਰ ਆ, ਸਫੈਦਾ ਵਾ, ਜਿਹੜੀ ਫੋਰੈਸਟ ਦੇ ਵਿੱਚ ਖੇਤੀ ਕਰਦੇ ਨੇ ਕਿਸਾਨ, ਉਹਨਾਂ ਦੀ ਮੰਡੀ ਹੋਵੇ, ਉਹਨਾਂ ਨੂੰ ਲਾਹੇਵੰਦਾ ਭਾਅ ਦਿੱਤਾ ਜਾਵੇ। ਜਿਹੜੇ ਵੀ ਅਸੀਂ ਪੇੜ ਪੌਦੇ ਉਗਾਉਂਦੇ ਆ, ਤਾਂ ਮੈਨੂੰ ਲੱਗਦਾ ਜੰਗਲ ਹੇਠ ਰਕਬਾ ਵੀ ਵਧੂਗਾ, ਸਾਡੀ ਆਮਦਨ ਵੀ ਵਧੂਗੀ ਤੇ ਇਹ ਜਿਹੜਾ ਸੰਕਟ ਆ ਇਹ ਵੀ ਹੱਲ ਕਰਨ 'ਚ ਅਸੀਂ ਕਾਮਯਾਬ ਹੋਵਾਂਗੇ। ਕੇਰਲਾ 'ਚ ਆਏ ਹੋਏ ਆ। ਇੱਥੇ ਅੱਜ ਬਹੁਤ ਸਾਰੀਆਂ ਮੀਟਿੰਗ ਨੇ, ਅੱਗੇ ਵੀ ਮੀਟਿੰਗਸ ਹੈਗੀਆਂ ਨੇ। ਔਰ ਜਿਵੇਂ Global Warming ਵੱਧ ਰਹੀ ਹੈਗੀ ਆ, ਮਾਰਚ ਦਾ ਮਹੀਨਾ ਜੋ ਦਾ ਸਭ ਤੋਂ ਜ਼ਿਆਦਾ ਤਾਪਮਾਨ ਰਿਹਾ ਔਰ ਇੰਡੀਆ ਦੇ ਵਿੱਚ ਵੀ ਬਹੁਤ ਸਾਰੀ ਗਰਮੀ ਹੁਣ ਪੈਣ ਵਾਲੀ ਹੈਗੀ ਆ।
ਇਸ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵ ਕਿਸਾਨਾਂ ਤੇ ਪੈਣਾ। ਅੱਜ ਸਾਡੀਆਂ ਫਸਲਾਂ ਅਸਮਾਨ ਥੱਲੇ ਆ, ਜਾਂ ਤਾਂ ਜ਼ਿਆਦਾ ਮੀਂਹ ਪਊਗਾ, ਜਾਂ ਸੋਕਾ ਪੈ ਜਾਊਗਾ, ਜਾਂ ਹਨੇਰੀ ਝੱਖੜ ਆਉਣਗੇ, ਸਾਡਾ ਨੁਕਸਾਨ ਸਭ ਤੋਂ ਵੱਧ ਹੋਣਾ। ਤਾਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਸੇ ਕਰਕੇ ਆਪਣੀ ਮੰਗ ਰੱਖੀ ਸੀਗੀ ਉਹਨਾਂ ਸਾਹਮਣੇ ਵੀ ਸਾਨੂੰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਕਰਕੇ ਦੇਵੇ। ਔਰ ਜਿਵੇਂ ਅਸੀਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਵੀ 13-14 ਨੂੰ ਕਹਿੰਦੇ ਬਰਸਾਤ ਹੋਣ ਦੀ ਸੰਭਾਵਨਾ ਵਾ, ਤੇ ਇਸ ਕਰਕੇ ਅਸੀਂ ਉੱਤਰ ਭਾਰਤ ਦੇ ਵਿੱਚ ਕਣਕ ਦੀ ਵਾਢੀ ਹੈਗੀ ਆ, ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਪਹਿਲੋਂ ਮੰਡੀਆਂ ਦੇ ਵਿੱਚ ਸਾਡੀ ਕਣਕ ਨਾ ਖਰਾਬ ਹੋਵੇ, ਉਹ ਰੋਲ ਨਾ ਦਿਓ, ਉਹਦਾ ਪ੍ਰਬੰਧ ਕਰੋ ਔਰ ਜਾਂ ਜੋ ਅਸੀਂ ਮੌਸਮ ਦੀ ਮਾਰ ਤੋਂ ਬਚ ਸਕੀਏ। ਇਹਦੇ ਨਾਲ ਦੀ ਨਾਲ ਜਿਵੇਂ ਐਮਜ਼ੋਨ ਜੰਗਲ ਨੇ ਵੀ ਰੁੱਖ ਵੱਧ ਲੱਗਣ, ਸਾਡਾ ਤਾਪਮਾਨ ਨਾ ਵਧੇ, ਤਾਂ ਉਹ ਜੋ ਅਸੀਂ ਜਿਵੇਂ ਪੰਜਾਬ 'ਚ ਅਸੀਂ ਪਾਪੂਲਰ ਆ, ਸਫੈਦਾ ਵਾ, ਜਿਹੜੀ ਫੋਰੈਸਟ ਦੇ ਵਿੱਚ ਖੇਤੀ ਕਰਦੇ ਨੇ ਕਿਸਾਨ, ਉਹਨਾਂ ਦੀ ਮੰਡੀ ਹੋਵੇ, ਉਹਨਾਂ ਨੂੰ ਲਾਹੇਵੰਦਾ ਭਾਅ ਦਿੱਤਾ ਜਾਵੇ। ਜਿਹੜੇ ਵੀ ਅਸੀਂ ਪੇੜ ਪੌਦੇ ਉਗਾਉਂਦੇ ਆ, ਤਾਂ ਮੈਨੂੰ ਲੱਗਦਾ ਜੰਗਲ ਹੇਠ ਰਕਬਾ ਵੀ ਵਧੂਗਾ, ਸਾਡੀ ਆਮਦਨ ਵੀ ਵਧੂਗੀ ਤੇ ਇਹ ਜਿਹੜਾ ਸੰਕਟ ਆ, ਇਹ ਵੀ ਹੱਲ ਕਰਨ 'ਚ ਅਸੀਂ ਕਾਮਯਾਬ ਹੋਵਾਂਗੇ।